ਲਾਇਆ ਕਰਦੇ ਹੁੰਦੇ ਮੁੰਡੇ, ਰੁਕ ਦੇ। ਚੱਲ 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 ਚੱਲ। ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮੈਂ ਤੇ ਮੁੰਡੇ ਤੇ ਮੇਰਾ ਪਾਪਾ ਅਸੀਂ ਚੱਲੇ ਹਾਂ ਅੱਜ ਬੀਜ ਲੈਣ, ਠੀਕ ਆ? ਤੇ ਸਾਡਾ ਜੌਂਡੀਅਰ ਆ ਖੜਿਆ, ਇਹਦਾ ਨਾਮ ਡਿਸਾਈਡ ਕਰਨਾ ਹੁਣ ਆਪਾਂ, ਨਾਮ ਰੱਖਣਾ ਹੈਗਾ। ਤੇ ਮੈਂ ਤੁਹਾਨੂੰ ਖੇਤ ਦਾ ਰਿਵਿਊ ਕਰਾ ਦਵਾਂ ਜੋ ਇੱਕ ਵਾਰੀ। ਡੈਡੀ ਕਰ ਗੱਡੀ ਨੂੰ ਸਟਾਰਟ, ਡੈਡੀ ਮੇਰਾ ਡਰਾਈਵਰ। ਯਾਰ ਡੈਡੀ, ਆ ਬੇਲਾਂ ਸੁੱਕ ਗਈਆਂ ਯਾਰ ਸਾਰੀਆਂ। ਹੋ ਡੈਡੀ, ਆ ਬੇਲਾਂ ਸਾਰੀਆਂ ਸੁੱਕ ਗਈਆਂ, ਆ ਦੇਖ ਲੈ, ਆ ਪੱਤੇ ਸਾਰੇ ਸੁੱਕ ਗਏ ਯਾਰ। ਇਹਨਾਂ ਦੀ ਗੱਲ ਕਰਦਾ। ਓ ਯਾਰ ਦੱਸ, ਹੱਦ ਕਰਦਾ, ਇੰਨੇ ਮਹਿੰਗੇ ਮਹਿੰਗੇ ਬੀਜ ਲਾਏ ਪਏ ਆ ਯਾਰ। ਕਿਆ ਯਾਰ ਤੂੰ ਡੈਡੀ ਬੰਦਾ ਨਹੀਂ ਹੈਗਾ ਤੂੰ ਯਾਰ, ਪਾਪਾ ਤੂੰ ਤਾਂ ਯਾਰ ਪਾਪਾ। ਆਹ ਦੇਖ ਲਓ ਮੁੰਡੇ, ਬੈੱਡ ਪਾਏ ਪਏ ਮੇਰੇ, ਬੈੱਡਾਂ ਦੇ ਬੀਜਾਂਗੇ। ਥੋੜੀ ਜਿਹੀ ਟੇਢੀ ਚੱਲ ਰਹੀ ਹੈ, ਉਹਦੇ ਕੱਟ ਬਣ ਗਿਆ ਤੇ ਇਹਦੇ ਕਰਕੇ ਆ ਕੇ ਤੇ ਸਾਰਾ ਰਹਿ ਗਿਆ, ਆ ਰਹਿ ਗਏ ਤਿੰਨ ਚਾਰ ਸਿਆੜ। ਤੇ ਅਸੀਂ ਲਈਏ ਮੱਕੀ ਵਧੀਆ ਬ੍ਰਾਂਡਡ ਜਿਹਾ ਬੀਜ, ਠੀਕ ਆ? ਐਨ ਟੌਪ ਕਲਾਸ ਵਾਲਾ ਲਿਆਉਂਗਾ, ਦੋ ਹਜ਼ਾਰ ਦਾ ਨਾ ਜਾਵੇ, ਪੰਜ ਸੱਤ ਕਿਲੋ ਬੀਜ ਪੈਣਾ ਯਾਰ। ਵਧੀਆ ਪਾਉਂਦੇ ਆ ਜਿਹੜੀ ਇੱਕ ਇੱਕ ਮੱਕੀ ਨੂੰ, ਇੱਕ ਟਾਂਡੇ ਨੂੰ ਤਿੰਨ ਚਾਰ ਛੱਲੀਆਂ ਲੱਗਣ, ਉਹ ਬੀਜ ਲੈ ਕੇ ਆਉਂਗੇ, ਹਨਾ ਡੈਡੀ? ਇੱਕ ਮਿੰਟ ਡੈਡੀ ਤੋਂ ਪੁੱਛਦਾ ਮੈਂ। ਡੈਡੀ ਦੱਸੀ ਕਿਹੜਾ ਬੀਜ ਲੈ ਕੇ ਆਉਣਾ?
ਉਹ ਤਿੰਨ ਕੁੱਕੜੀਆਂ।
ਤਿੰਨ ਕੁੱਕੜੀਆਂ ਵਾਲਾ, ਠੀਕ ਹੈ। ਚਲੋ ਲਓ ਜੀ, ਮੇਰੇ ਵਲੌਗ ਦੇਖੋ, ਅੱਜ ਸਾਡੀ ਗੈਂ ਪੀ ਰਹੀ ਆ ਪਾਣੀ। ਤੁਸੀਂ ਰੈਡੀ ਬੈਠੇ ਸੀਗੇ ਵਲੌਗ ਦੇਖਣ ਵਾਸਤੇ ਕਿ ਮਨਦੀਪ ਹਾਂ ਅੱਜ ਗੈਂ ਨੂੰ ਪਾਣੀ ਪਿਲਾਊਗਾ ਤੇ ਅਸੀਂ ਵਲੌਗ ਦੇਖਾਂਗੇ। ਹੈਂ ਪੀ ਲੈ ਪੁੱਤ। ਹੁਣ ਆ ਗਈ ਝੂਰ ਦੀ ਵਾਰੀ, ਇਹਨੂੰ ਵੀ ਝਾਕੜਾ ਲੱਗਿਆ ਵਾ। ਹਲੇ ਮੂੰਹ ਤੇ ਤਾਂ ਕਰੀ ਜਾਂਦਾ ਤੂੰ, ਪੀ ਲਾ। ਆ ਬੀਜ ਲੈ ਆਇਆ ਤੇ ਬਾਕੀ ਸਾਰਿਆਂ ਨੂੰ ਬੁਲਾਇਆ। ਹੁਣ ਦੇਖੋ ਤੁਹਾਨੂੰ ਇੱਕ ਚੀਜ਼ ਤਿਆਰ ਕਰਕੇ ਦਿਖਾਉਣਾ ਮੈਂ, ਉਹਦੇ ਕੋਲ ਬੀਜਾਂਗੇ, ਸ਼ਾਮ ਨੂੰ ਬੀਜਾਂਗੇ, ਹਜੇ ਨਹੀਂ। ਤੇ ਖੇਤ ਤਾਂ ਤਿਆਰ ਪਈ ਆ ਤੇ ਇਹਨੂੰ ਵੀ ਬੰਨ੍ਹਣਾ, ਉਰੇ ਵੀ ਪਲਾਉ ਮਾਰ ਦੇਣਾ, ਠੀਕ ਆ? ਇਹਦੇ 'ਚ ਵੀ ਬੀਜ ਦਾਂਗੇ। ਇਹ ਗੰਦੀ ਦੇਸੀ ਗਾਂ ਹੈ, ਜਰਸੀ ਨਹੀਂ ਹੈਗੀ, ਦੇਸੀ ਹੈ। ਦੁੱਧ ਬੜਾ ਸੋਹਣਾ ਤੇ ਪੂਰਾ ਗਾੜਾ ਦੁੱਧ, ਮੈਂ ਦੁੱਧ ਨਾਲ ਵੀ ਤਗੜਾ ਦੁੱਧ ਆ ਇਹਦਾ। ਹੁਣ ਦੇਖਦੇ ਹਾਂ ਕਦੀ ਹੋਰ ਲਿਆਵਾਂਗੇ ਇਹਦੇ ਨਾਲ ਦੀ। ਫਾਰਮ ਬਣਾਉਂਦੇ ਹਾਂ ਗਾਂ ਵਾਸਤੇ, ਆਪਣੀਆਂ ਵਾਸਤੇ ਆਪਾਂ ਗਾਂ ਰੱਖ ਲੈਣੀ, ਦੁੱਧ ਪਾ ਲਿਆ ਕਰਾਂਗੇ ਥੋੜਾ ਬਹੁਤਾ।
ਹੋਰ ਤਾਂ ਆਪਾਂ ਕੰਮ ਕਰਨਾ ਨਹੀਂ ਕੋਈ, ਖੇਤੀ ਵੀ ਵਧਾਉਂਦੇ ਆ ਹੁਣ ਆਪਾਂ, ਠੀਕ ਆ। ਐਤਕੀ ਕਿੱਲੇ ਲੈਂਦੇ ਆ ਦੋ ਤਿੰਨ ਠੇਕੇ ਦੇ ਹੌਲੀ ਹੌਲੀ, ਕਿਉਂਕਿ ਐਂ ਇਕੱਠੇ ਵੀ ਨਹੀਂ ਲੈ ਸਕਦੇ। ਦੋ ਕਿੱਲੇ ਤੋਂ ਚਾਰ ਬਣਾਵਾਂਗੇ, ਚਾਰ ਤੋਂ ਫਿਰ ਅੱਠ ਬਣਾਵਾਂਗੇ, ਐਂ ਲਵਾਂਗੇ, ਠੀਕ ਆ। ਜੋ ਜੋ ਬੈਨੀਫਿਟ ਹੋਈ ਜਾਊ ਆਪਾਂ ਨੇ ਉਹ ਠੇਕੇ 'ਚ ਇਨਵੈਸਟ ਕਰੀ ਜਾਵਾਂਗੇ, ਠੀਕ ਆ। ਬਾਕੀ ਟਰੈਕਟਰ ਦਾ ਦੇਖਦੇ ਆ। ਮੈਂ YouTube ਤੇ ਵੀਡੀਓ ਸ਼ਾਰਟ ਬਣਾ ਕੇ ਅਪਲੋਡ ਕਰਦਾ, ਠੀਕ ਆ, ਸ਼ਾਰਟ 'ਚ। ਤੇ ਕਿਆ ਕਹਿੰਦੇ ਆਪਣਾ ਦੂਜਾ ਕਿਆ ਕਹਿੰਦੇ ਆ, ਰੱਬ ਭਲਾ ਕਰੇ, ਇੱਕ ਮੁੰਡਿਆਂ ਨੂੰ ਹੋਈ ਸੀ ਗੱਲ, ਉਹ ਵੀ ਕਹਿੰਦੇ ਅਸੀਂ ਦੱਸਦੇ ਆ ਕਿ ਸਾਨੂੰ ਚਾਹੀਦਾ ਟਰੈਕਟਰ। ਬਾਕੀ ਦੇਖੋ ਕਿਆ ਬਣਦਾ। ਚਲੋ ਫਿਰ ਮੈਂ ਚੱਲਦਾ ਉੱਧਰ ਨੂੰ। ਮੈਂ ਇਸ ਤੋਂ ਬਾਅਦ ਸ਼ਹਿਰ ਗਏ ਹੋਏ, ਉਸ ਤੋਂ ਆਪਣੀ ਰੋਟੀ ਖਾਇਆ ਏ। ਚੱਲ ਜੋਨੀ ਉਹਨਾਂ ਦਾ ਔਖਾ ਹੋ ਗਿਆ ਹੁਣ, ਜੋਨੀ ਉਹਨਾਂ ਦਾ ਕਿਆ ਬਣੂਗਾ, ਇਹਨਾਂ ਵਾਸਤੇ ਲਾਉਣੀਆਂ ਪੈਣੀਆਂ ਵਿਚਾਰੇ ਕਾਕਿਆਂ ਵਾਸਤੇ।
तुझसे कुछ जरूरी बात करनी है।
ਆਏ ਆਏ ਆਏ, ਰੌਣਕ ਆ ਗਈ, ਰੌਣਕ ਰੌਣਕ, ਇਹ ਰੌਣਕ ਰੰਡ ਰੰਡ ਨਾ ਕੰਮ ਗਈ।
ਲੈ ਪਾ ਦੇ ਪਾਣੀ ਪਾ ਪਹਿਲਾਂ।
ਲੈ ਫੜਾ ਤਾਂ ਫੜਾ।
ਰੱਖ ਦੇ ਥੱਲੇ ਨੂੰ, ਭੱਜਦੀ ਐ ਇਹ।
ਆਏ ਆਏ, ਜੋਨੀ ਵੀ ਨਹਾ ਰਿਹਾ, ਜੋਨੀ ਵੀ। ਹਾਈ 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 ਹਾਈ, ਜੋਨੀ ਉਰੇ ਆਇਆ, ਨਹੀਂ ਚਾਂਡੇ ਵੀ ਪੈ ਜਾਣੇ ਤੇਰੇ।
ਹੈਂ।
ਮੈਂ ਤਾਂ ਕਰਦਾ ਨਹੀਂ ਧੱਕਾ ਯਾਰ ਇਹਦੇ ਨਾਲ।
ਉਹ ਬੈਟਰੀ ਭਰਨ ਲੱਗਿਆ।
ਇਹ ਬਹਿ ਠੀਕ ਹੈ ਜਿਹੜੀ ਅੱਗੇ ਆ ਯਾਰ ਗੈਸ ਦੀ ਅੱਗੇ ਨੂੰ ਆ ਜਾ ਹੋਰ, ਉਹ ਤਾਂ ਗੰਦਾ ਪਾਣੀ ਹੁੰਦਾ।
ਮਾਰ ਪਾਣੀ।
ਹਾਏ ਹਾਏ ਜੋਨੀ, ਓ ਯਾਰ ਉਹਨੂੰ ਲੈ ਆ ਛੋਟੀ ਜਿਹੀ ਨੂੰ ਫੜ ਕੇ ਹੁਣ। ਕਿੱਥੇ ਲੰਘ ਗਈ ਉਹ ਰੌਣਕ? ਉਹ ਲੰਘ ਗਈ ਜਿਹੜੀ ਉਹ ਅੰਦਰ ਆ। ਆਈ ਆਈ, ਇਹ ਰੇਤਾ ਡੜੀ ਇਹਦੇ ਆ
ਕੱਢ ਦੇਣਾ।
ਰੁੱਗੀ ਕਰਕੇ ਨਾ ਆ ਤੁਹਾਡੀ ਡੁੱਬ ਗਿਆ ਕਾਕਾ ਸਾਡਾ। ਚਿੱਚੜ ਚਿੱਚੜ ਆ ਜਿਹੜੀ ਇਹ, ਚੰਗੀ ਤਰ੍ਹਾਂ ਹਟ ਜਾਊਗਾ। ਆ ਕਿੰਨਾ ਕੁ ਨਿਕਲਿਆ ਡੜੀ ਇਹਦਾ? ਦੇਖ ਕਿੰਨੀ ਕੁ ਨਿਕਲਿਆ। ਆਈ ਰੌਣਕ, ਤੂੰ ਕਿੰਨੀ ਕੁ ਆ ਗਈ? ਸਾਰੇ ਮਿੱਟੀ ਮਿੱਟੀ ਕਰਤੀ ਇਹਨਾਂ ਨੇ ਯਾਰ ਸਾਡਾ ਡੰਗਰ ਕੋੜਮਾ। ਉਹ ਇਹਨਾਂ ਨਾਲ ਪੰਤਾਲੇ ਪਾ ਕਰਕੇ ਡੜੀ ਉਹਦੇ ਸਾਫ ਪਾਣੀ ਚੱਲੂਗਾ।
ਹਾਈ ਗਾਇਸ, ਅੱਜ ਅਸੀਂ ਰੌਣਕ ਨਲਾ ਦਿੱਤੀ ਗਈ ਹੈ, ਜਿੱਥੇ ਤੱਕ ਰੌਣਕ ਆ ਸਕਦਾ ਹੈ।
ਹੋਰ ਮਿੱਟੀ ਇਹਦੇ ਆ, ਮਿੱਟੀ ਆ ਡੜੀ ਇਹਦੇ ਆ।
ਕੋਈ ਨਹੀਂ,
ਆ ਦੇਖ, ਆ ਦੇਖ, ਚਿੱਚੜ ਆ ਦੇਖ, ਆ ਦੇਖ।
ਇੱਥੇ ਨਹੀਂ ਹੈਗਾ ਉਹ ਕਾ।
ਅੱਛਾ ਮਿੱਟੀ ਆ। ਆ ਯਾਰ ਡੰਗਰ ਜੇ ਨੇ ਨਾ ਸਾਰੀ ਰੇਤਾ ਹੀ ਰੇਤਾ ਕਰਤਾ ਉਹਦੇ ਤੇ। ਹੋਰ ਨਾਲ ਡੜੀ ਕਦੀ ਵਾਲੇ ਨੂੰ।
ਬਸ ਨਿਕਲ ਜਾਣਾ ਝੜਕੇ ਜਾਣਾ।
ਉਹ ਯਾਰ ਰੇਤਾ ਤਾਂ ਨਿਕਲ ਜੂਗਾ ਤੇ। ਚੱਲ ਲੈ ਫਿਰ ਰੁੱਗ ਲਾ ਰਿਹਾ ਮੈਂ, ਦੇਖ ਚੱਲ ਹੁਣ। ਲਓ ਜੀ, ਐ ਲਾਇਆ ਕਰਦੇ ਹੁੰਦੇ ਮੁੰਡੇ ਰੁੱਗ ਦੇ। ਚੱਲ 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 ਹਾਂ।
ਨਟੰਕੀ।
ਕਿਆ ਹੋ ਗਿਆ?
ਦੇਖ ਲੈ, ਇਹ ਚ ਬਾਂਦਰ ਵਾਲੀਆਂ ਹਰਕਤਾਂ। ਉਹੀ ਤਾਂ ਮੈਂ ਦੇਖ ਰਿਹਾ, ਮੈਂ ਪਤਾ ਨਹੀਂ ਕਿਆ ਦਿਖ ਗਿਆ।
ਲੈ ਲੈ, ਰੁਕ ਜਾ।
ਚੱਲ
ਆ ਦੇਖੋ ਜੀ ਸਾਡਾ।
ਲਓ ਜੀ ਮੁੰਡੇ, ਮੱਕੀ ਲਾਣੀ ਕਰਤੀ ਹੈ ਸਟਾਰਟ ਤੇ ਬੈੱਡ ਸਾਰੇ ਹੋ ਗਿਆ ਕੰਪਲੀਟ। ਇਹ ਸਾਰੇ ਜਣੇ ਲਾਤੇ ਮੈਂ ਸਾਰਾ ਟੱਬਰ ਮੱਕੀ ਲਾਉਣ ਤੇ ਰੌਣਕ ਨੂੰ ਦਿਖਾ। ਉਹ ਛਿੜੀਆਂ ਛਿੜੀਆਂ, ਰੁਕ ਜਾ ਹਜੇ। ਓਏ ਓਏ, ਕੀ ਕਰਦਾ ਤੂੰ? ਕੀ ਕਰਦਾ ਤੂੰ ਸਾਲਾ? ਆਈ ਨਾ ਸਾਲਾ ਵੜੀ ਵਿਆ। ਕੀ ਕਰਿਆ ਵਾਲਾ? ਓਏ ਗੋਲਡਨ ਗੋਲਡਨ ਜਿਹਾ। ਆਈ ਥੋੜੀ ਉਲਟ ਗਿਆ, ਥੋੜੀ ਉਲਟ ਗਿਆ। ਚੱਲ ਪਿਆ ਯਾਰ, ਖੜ ਜਾ, ਤੇਰੇ ਹੱਥ ਮੈਂ ਪੱਧਰ ਕਰਾਂ। ਚੱਲ ਪਿਆ।
ਚੱਲ ਕੋਈ ਆਈ।
ਆਇਆ ਰਮਨ, ਲਾਇਆ ਸਾਰੇ ਕੋਈ ਜਗ੍ਹਾ ਤੇ।
ਇੱਕ ਖੁੰਝਾ ਰਹਿ ਗਿਆ ਰਮਨ, ਲਾਸਟ ਵਾਲਾ ਲਾ ਕੇ ਆਈ। ਚੱਲ ਚੱਲ, ਮਾਰ ਦੋ ਸਹੀ ਸਿੱਧੀ ਡੰਡੀ ਤੋਂ।
ਫਿਰ ਤੇ ਤਾਂ ਸਵੇਰੇ ਵਿੱਚ ਨਿੱਕੇ
ਉਹ ਨਹੀਂ ਚੱਲਣੀ ਹਰਪ੍ਰੀਤ,
ਨਹੀਂ
ਮੰਨਦੇ ਨੀ। ਉਹ ਕਿੰਨੀ ਦੂਰ ਦੂਰ ਲਾ ਰਹੇ ਦਾਣੇ ਤੇਰੇ, ਫੇਰ ਉੱਪਰ ਦੀ ਉੱਪਰ ਫਿਰ ਰਹੇ ਆ। ਕਿੰਨੇ ਤੁਸੀਂ ਇੱਕ ਜਗ੍ਹਾ ਖੰਡਾਤੇ ਆ। ਉਹ ਮਿੱਟੀ ਨਾਲ ਤਾਂ ਭਰ ਗਈ ਆ।
ਨਹੀਂ, ਉਹ
ਬਣਦੀ ਗੱਲ ਆ, ਦੇਖ
ਓ ਯਾਰ ਨਹੀਂ ਬਣਦੇ ਯਾਰ ਵੀ ਤਾਂ
ਇਹ ਸਾਣਾ ਤਾਂ ਲੱਗ ਗਈ, ਢੋਲੇ ਰਹਿਣ ਦੇ।
ਹੱਥ ਨਾਲ ਲਾਓ, ਤੂੰ ਰਹਿਣ ਦੇ, ਆਪਣਾ ਲਾਊਗਾ।
ਤੂੰ ਕਰ ਉਵੇਂ ਹੀ ਜੋ ਲੈ ਕੇ ਆ ਜਿਹੜਾ ਪਹਿਲਾਂ ਚੱਕਿਆ ਹੋਇਆ ਤਾਂ ਔਰ ਗੰਨਾ।
ਚੱਲ ਗੰਨਾ।
ਹਾਂ, ਜ਼ਿੰਦਗੀ ਸਾਡੇ ਨਾਲ ਕਰ ਰਹੀ ਹੈ।
ਹਾਂਜੀ ਮੁੰਡਿਓ, ਫਿਰ ਕਿਵੇਂ ਹੋ ਸਾਰੇ? ਤੇ ਅੱਜ ਨਾ ਸਵੇਰ ਦੇ ਬਸ ਕੋਈ ਕੰਮ ਨਹੀਂ ਕਰਿਆ ਅੱਜ, ਪੈਣੇ ਵਰੇ ਦੇ ਅੱਜ, ਕਿਉਂਕਿ ਗਰਮੀ ਬਹੁਤ ਲੱਗ ਰਹੀ ਸੀ। ਤਿਆਰ ਹੈਗਾ ਥੋੜਾ ਜਿਹਾ ਬਰਸੀਨ ਆਪਣੇ, ਇਹਨੂੰ ਵੱਢ ਲਵਾਂ ਮੈਂ। ਉਹ ਹਾਂ, ਪਤਾ ਕੀ ਹੋਇਆ ਅੱਜ ਯਾਰ, ਤੇ ਬਸ ਥੋੜਾ ਜਿਹਾ ਨਾ ਅੱਜ ਸਾਜਰੇ ਬਾਪੂ ਢਿੱਲਾ ਦਾ, ਬਾਪੂ ਨੂੰ ਗੈਂ ਚੋਣੀ ਆਉਂਦੀ ਆ, ਤੇ ਬਾਪੂ ਨੇ ਨਾ ਅੱਜ ਯਾਰ ਉਹ ਨਹੀਂ ਕਹਿੰਦੇ ਰਾਤੀ ਕਿਹੜੀ ਵਧੀਆ ਨਾ ਜੋ ਆ ਬੜੀ ਬਾਪੂ ਨੇ ਗੈਂ ਨਹੀਂ ਚੋਈ, ਗੈਂ ਉਹਦੇ ਦੁੱਧ ਤਾਰੀ ਖੜੀ ਆ, ਉਹ ਮੈਂ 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 ਕਰਦੀ ਆ ਕੱਖ। ਮੈਂ ਇਹ ਸਾਰਾ ਕੁਝ ਮੈਂ ਕਰਿਆ। ਹੁਣ ਮੈਂ ਕੱਖ ਵੱਢ ਲਾਂ, ਠੀਕ ਆ। ਦੇਖੋ, ਤੇ ਹੁਣ ਚੁਟਕੀ ਮਾਰ ਕੇ ਮੈਂ ਢੇਰ ਲਾ ਦੇਣਾ। ਦੇਖੋ ਇੱਕ ਚੱਕੋ, ਦੇਖੋ ਹੋ ਗਿਆ ਰੈਡੀ। ਹੁਣ ਪਾ ਕੇ ਪੱਲੀ 'ਚ ਤੇ ਟੁੱਕਦੀ ਇਹਨਾਂ ਨੂੰ ਫਿਰ। ਚੱਲ ਅੱਗੇ।
ਤੇਰਾ ਕਰਕੇ ਕੱਢ ਦਿੰਦੇ ਆ।
ਲਓ ਜੀ ਮੁੰਡੇ, ਡੀਜ਼ਲ ਲੱਗੇ ਆ ਪਾਉਣ ਟਰੈਕਟਰ 'ਚ, ਤੇ ਹੁਣ ਤੁਹਾਨੂੰ ਦੱਸਦੇ ਆ ਕੀ ਸੱਪ ਕੱਢਿਆ ਅਸੀਂ ਨਵਾਂ। ਜਿੱਥੇ ਤੱਕ ਲਾਇਆ ਵਾ ਨਾ ਡੈਡੀ, ਉਸੇ ਤੱਕ ਨਿਸ਼ਾਨੀ ਲਾ ਦੇ, ਠੀਕ ਆ? ਪਹਿਲਾਂ ਵੀ ਹੈਗਾ ਕਿੰਨਾ ਕੁ ਪਹਿਲਾਂ?
ਚੱਲ।
ਬਹੁਤ ਠੀਕ ਆ। ਇੱਧਰ ਨੂੰ ਕੱਢ ਲੂੰਗਾ ਨਾ ਗੰਨੇ ਵਾਲੇ ਚ ਨੂੰ।
ਨਾ ਨਾ, ਇੱਧਰ ਨੂੰ ਇੱਧਰ ਹੋ ਗਿਆ।
ਆਹੋ, ਇੱਥੇ ਨੂੰ ਕਹਿੰਦਾ ਮੈਂ ਯਾਰ, ਉੱਥੇ ਮੈਂ ਡੋਲਾਂ ਥੋੜੇ ਖਰਾਬ ਕਰੂੰਗਾ।
ਹਮ, ਤੇਰੇ ਫਰਕ ਵੀ ਹੈ ਦਿਮਾਗ 'ਚ। ਆਜਾ ਆ।
ਡੀਜ਼ਲ ਹੀ ਆ।
ਕੱਪੜਿਆਂ ਦਾ ਲਾਉਣਾ ਛੱਡੋ ਨੂੰ ਉੱਪਰ ਚੜਾ ਜਾ ਕੇ ਉੱਪਰ ਰੱਖ ਦੋ।
ਨਹੀਂ, ਥੱਲੇ ਆ ਜੂਗਾ, ਡੈ ਕੇ ਆਉਂ।
ਹਾਂ, ਤੂੰ ਵੀ ਥੱਲੇ ਚੱਲ ਹੁਣ।
ਤੂੰ ਵੀ ਥੱਲੇ ਆ ਜਾ।
ਹੁਣ ਮੈਂ ਸਾਰੇ ਥੱਲੇ ਦੇ ਦੇਣੇ।
ਅਰੇ ਲੰਬੇ ਨੂੰ ਲੰਬੇ ਨੂੰ
ਮੈਂ ਆਪੇ ਪਾ ਲੈਣਾ ਯਾਰ ਡੈਡੀ, ਤੂੰ ਮੈਨੂੰ ਨਾ ਸਿਖਾ।
ਜੰਪ ਜੇ ਨਾ ਮਰਾਈ, ਠੀਕ ਹੈ?
ਮੈਂ ਆਪੇ ਪਾ ਲੂੰਗਾ ਡੈਡੀ, ਤੂੰ ਬੋਲ ਨਾ ਮੇਰੀ ਗੱਲ 'ਚ। ਡੈਡੀ, ਉਹ ਮੇਰੀ ਗੱਲ ਸੁਣ, ਪਾਣੀ ਤਾਂ ਪਾ ਦੇ ਜਾ।
ਛੋਟੇ ਪਾਣੀ ਲਈ ਓਏ।
ਢੱਕਣ ਵੀ ਲਾ।
ਆ ਉੱਥੇ ਲਿਆ ਜੱਗ ਭਰ ਕੇ। ਉਹ ਲਿਆਉਣਾ, ਪਾਣੀ ਨਹੀਂ ਹੈਗਾ।
ਹਾਂ, ਪਾਣੀ ਉਹ ਪਾਣੀ ਆ, ਅੱਖਾਂ ਹੀ ਗਿਆ ਤੇਰੀਆਂ।
ਆ ਦੇ ਤੂੰ ਫੜ ਲਾ।
ਬੈਠਾ ਰਹਾਂ, ਫੜ ਕੇ ਬੈਠੇ ਸੀ ਜਾਂ।
ਹਾਂ, ਅੱਖਾਂ ਨਾ ਪਾਣੀ ਪਾ ਦੇ, ਚੁੱਪ ਕਰ ਗਿਆ।
ਚੱਕ ਡੱਬਾ ਚੱਕ।
ਅਮਨ, ਤੇਰੇ ਕੱਪੜੇ ਨਹੀਂ ਧੋਤੇ, ਥੱਲੇ ਆ ਜਾ।
ਧੋਣੇ ਹੀ ਆ, ਕੋਈ ਨਾ।
ਇੱਕ ਬੜੀ ਉੱਪਰ ਗਿੱਲੀ ਦੇ ਕਿੰਨੀ ਖਿੱਚ ਕੇ ਅੰਨੇ ਮਾਰ ਕਰ ਗਿਆ।
ਖੋਲ ਲੈ ਬੂਆ, ਖੋਲ ਦੇ। ਨਹੀਂ। ਲਓ ਜੀ ਮੁੰਡਿਓ, ਦੱਸਦਾ ਜੀ ਹੁਣ ਦੇਦਾ ਛਿੱਟਾ। ਹੁਣ ਮੈਂ ਤੁਹਾਨੂੰ ਦੱਸਦਾ ਸਾਰੀ ਤਕਨੀਕ ਕਿਆ ਹੋਇਆ। ਕੱਲ ਯਾਰ ਅਸੀਂ ਲਾ ਲਾ ਕੇ ਤੋਗੇ ਕਿ ਮਤਲਬ ਇੰਨੀ ਇੰਨੀ ਜਗ੍ਹਾ ਛੱਡ ਕੇ ਹੱਥਾਂ ਨਾਲ ਬੀਜ ਲਾਵਾਂਗੇ। ਤੇ ਕੱਲ ਵੀ ਅਸੀਂ ਤਿੰਨ ਚਾਰ ਘੰਟੇ ਪੂਰੀ ਮਿਹਨਤ ਕੀਤੀ ਤੇ ਸਾਡੇ ਤੋਂ ਪਤਾ ਕਿੰਨਾ ਕੁ ਏਰੀਆ ਲੱਗਿਆ। ਤੇ ਮੈਂ ਕੁਛ ਐਨ ਲੰਬੇ ਪਾਏ ਹੋਏ ਸੀਗੇ ਤੇ ਕੁਛ ਇਹਦੇ ਨਾਲ ਦੋ ਤਿੰਨ ਲਾਈਨਾਂ ਇਹਦੇ ਨਾਲ ਸੀਗੀਆਂ। ਆਹ ਐਦਾਂ ਹੀ ਦੋ ਤਿੰਨ ਲਾਈਨ ਉਰੇ ਕੁ ਤੱਕ ਬਸ। ਇੰਨਾ ਕੁ ਸੀ, ਚਾਰ ਪੰਜ ਬੰਦੇ ਨਿਕਲਿਆ ਕੱਲ ਸਾਰਾ। ਤੇ ਆ ਅੱਜ ਮੈਂ ਜਿਹੜਾ ਬੀਜਿਆ ਸੀਗਾ, ਕੱਲ ਲਾਈਆਂ ਸੀਗੀਆਂ, ਇਹਨੂੰ ਅਸੀਂ ਉਹ ਲਾਤਾ ਤਾ। ਤੇ ਮਤਲਬ ਐਂ ਲਾ ਲਓ ਵੱਧ ਤੋਂ ਵੱਧ ਅਸੀਂ ਹੋਰ ਵੀ ਲਾਉਂਦੇ, ਅੱਜ ਵੀ ਸਾਤੋਂ ਅੱਧ 'ਚ ਨਹੀਂ ਤਾਂ ਪਹੁੰਚ ਹੋਣਾ, ਫਿਰ ਵੀ ਕੁਛ ਨਾ ਕੁਛ ਹਿੱਸਾ ਰਹਿ ਜਾਣਾ ਤਾਂ। ਤੇ ਤਾਂ ਕਰਕੇ ਫਿਰ ਮੈਂ ਇੱਦਾਂ ਸੋਚਿਆ ਕਿ ਯਾਰ ਅਸੀਂ ਸਲਾਹ ਬਣਾਈ, ਸਾਨੂੰ ਐਡਵਾਈਸ ਦਿੱਤੀ ਕਿ ਤੁਸੀਂ ਰਹਿਣ ਦਿਓ, ਕਿ ਐਂ ਸੁਹਾਗਾ ਮਾਰ ਕੇ ਇਹਨੂੰ ਬੀਜ ਕੇ ਤੇ ਦੁਬਾਰੇ ਤੋਂ ਉਹ ਦੁਬਾਰੇ ਰੇਜਰ ਮਾਰ ਦਿਓ ਕਿ ਫਿਰ ਦੁਬਾਰੇ ਉੱਦਾਂ ਹੀ ਹੋ ਜੂਗੀ। ਤੇ ਜਿਹੜੀ ਬੱਚੇ ਕੋਈ ਬੀਜ ਇੱਧਰ ਪਾ ਦੇ, ਇਹਦੇ 'ਚ ਇਹਦੇ 'ਚ
ਇਹਦੇ ਹਲਦੀ ਲਾਉਣੇ ਆਪਾਂ ਨੇ।
ਉਹ ਟਾਂਡੀ ਬਣ ਜੂਗੀ ਇਹਦੀ ਯਾਰ, ਲਾ ਦੇ ਕਿਤੇ ਨੀ।
ਲਾ ਦਿੰਦੇ ਆ ਬਾਹਰ
ਬੀਜ ਬਚ ਰਿਹਾ? ਕਿੰਨਾ ਕੁ ਬਚਿਆ?
ਹੈਗਾ ਬੀਜ ਮੈਂ ਰੱਖ ਲਿਆ, ਬਚ ਗਿਆ ਡੇਢ ਦੋ ਕਿਲੋ।
ਚੱਲ ਠੀਕ ਆ, ਬਾਕੀ ਰੱਖ ਲਾ।
ਬੀਜ ਨਹੀਂ ਮੈਂ ਟੰਗ ਜੋ ਗੱਲ
ਕੱਖ ਵੱਢ ਲਾ ਹੁਣ ਡੈਡੀ।
ਹਲਦੀ ਵੱਢ ਕੇ ਹਲਦੀ ਲਾਉਂਗੇ,
ਆ ਮੱਛਰ ਮੇਰੇ ਸਿਰ ਪਾ ਤੇ ਆਈ ਜਾਂਦਾ।
ਹਲਦੀ ਗਾਹਾਂ ਲਾਉਂਗੇ,
ਹਲਦੀ ਹਲਦੀ ਯਾਰ ਲਾ ਲੈਂਦੇ ਹਲਦੀ ਵੀ ਕਿਤੇ ਹੈ।
ਤਾਂ ਇਹ ਲੱਗਣੀ ਹੈ। ਇਹ ਹੱਥ ਪਏਗਾ
ਉਹ ਮੈਂ ਕਹਿੰਦਾ ਉਹਦੇ ਪੇ ਲਾ ਦਿੰਦੇ ਆ ਯਾਰ ਡੈਡੀ। ਮੈਂ ਇਹਦੇ ਮੈਂ ਕਹਿੰਦਾ ਮੱਕੀ ਪਰੇ ਥੱਲੇ ਲੱਗਣੀ ਨਹੀਂ।
ਨਾ ਨਾ ਕਿਨੇ ਹੁਣ ਵੱਢ ਉਹਨੇ ਸਾਲ ਖੜਨਾ
ਅੱਛਾ ਫੇਰ ਰਹਿਣ ਦੇ, ਮੈਂ ਵੀ ਹੱਥ ਧੋ ਲਵਾਂ, ਮੇਰੇ ਵੀ ਹੱਥ 'ਚ ਦਾਣੇ ਸੀ।
ਤੂੰ ਤੇ ਪਾਣੀ ਫੁੱਲ ਮਿਲਦਾ ਨਹੀਂ।
ਹਾਂ ਦੇਖ ਲੈ ਹਨਾ, ਮੈਂ ਤਕਨੀਕ ਬਣਾਈ ਤੀ ਵਧੀਆ ਨਾ। ਇਹਨੂੰ ਪੱਕਾ ਕਰਦੇ ਆ
ਆ ਤੋਂ ਹੀ ਮੜਾ ਸਵਾਰ ਕੇ
ਜੋਨੀ ਦਾ ਖਾਣੇ ਦਾ, ਕਿਤੇ ਜੋਨੀ ਗੱਡੀ ਚੜ੍ਹਦੇ ਆ। ਹੋਰ
ਕਰ ਲਾ ਜਾ ਬੱਚਾ
ਲਓ ਜੀ ਮੁੰਡੇ, ਫੇਰ ਕੱਖ ਵੱਢਣ ਲੱਗੇ ਆ ਹੁਣ। ਉਹੀ ਕੰਮ ਆ ਹੁਣ ਜੱਟਾਂ ਵਾਲਾ, ਸਵੇਰੇ ਸ਼ਾਮ ਕੱਖ ਕੱਖੇ ਕੱਖ ਕੱਖੇ ਕੱਖ। ਜਦ ਦੇਖੋ ਕੱਖ, ਦੁਪਹਿਰ ਵਾਲੇ ਕੱਖ, ਸ਼ਾਮ ਵਾਲੇ ਕੱਖ, ਸਵੇਰ ਵਾਲੇ ਕੱਖ, ਹੈਂ ਉਹ ਕੰਮ ਇਹਨਾਂ ਦਾ। ਹੁਣ ਫੇਰ ਮੈਂ ਵੀ, ਡੈਡੀ ਤੂੰ ਤਾਂ ਆ ਜਾ ਯਾਰ, ਫੇਰ ਭੱਜ ਗਿਆ ਮੈਨੂੰ ਲਾ ਕੇ। ਤੇ ਹੁਣ ਫੇਰ ਲੱਗਿਆ ਮੈਂ ਕੱਖ ਵੱਢਣ, ਤੇ ਹੁਣ ਫੇਰ ਚੁਟਕੀ ਮਾਰਦੀ ਆ ਫਿਰ। ਇਹ ਜਾਦੂ ਪਤਾ ਮੈਂ ਕਿੱਥੋਂ ਸਿੱਖਿਆ? ਫੇਮਸ ਯੂਟਿਊਬਰ ਨਿਸ਼ੂ ਦੇਸਵਾਲ, ਠੀਕ ਆ। ਤੇ ਉਹਨੂੰ ਬਹੁਤ ਵੱਡਾ ਮੈਂ ਇੱਕ ਆਈਡਲ ਮੰਨਦਾ ਆਪਣਾ, ਕਿ ਤਾਂ ਜੋ ਕਿ ਉਹਦਾ ਮੈਂ ਵਲੌਗ ਦੇਖ ਦੇਖ ਕੇ ਉਹਦੇ ਵਰਗਾ ਬਣਨੇ ਦੀ ਕੋਸ਼ਿਸ਼ ਕਰਦਾ ਕਿ ਹਾਂ ਕਿ ਇੱਕ ਵਧੀਆ ਲਾਈਫ ਸਕਸੈਸਫੁਲ ਇਨਸਾਨ ਬਣਾ ਮੈਂ। ਤੇ ਬਾਕੀ ਫੇਰ ਜਾਦੂ ਕਰਦੀ ਇੱਕ,
ਮੰਨੀ ਫੜਾ ਦੇ ਯਾਰ।
ਮੈਂ ਕਹਦੇ ਫੜਾਵਾਂ।
ਹਰ ਕਿਤੇ ਬੜੀ ਬੱਲੀ ਨਹੀਂ ਟੱਕਰੀ ਸੀ ਪੁੱਤ।
ਲਓ ਜੀ ਮੁੰਡੇ, ਹੁਣ ਫੇਰ ਕੱਲ ਵਾਂਗ ਰੇਜਰ ਪਾ ਲਿਆ ਤੇ ਹੁਣ ਫੇਰ ਮਾਰ ਦਾਂਗੇ ਰੇਜਰ, ਠੀਕ ਆ। ਤੇ ਜਿਹੜਾ ਬੀਜਣ ਵਾਲਾ ਪ੍ਰੋਸੈਸ ਆ ਉਹ ਵਿੱਚ ਦੁਬਾਰੇ ਇਕੱਠਾ ਹੋ ਜਾਊਗਾ। ਮੈਂ ਤਾਂ ਚੁੱਪਣ ਲੱਗ ਗਿਆ ਗੰਨਾ ਬੈਠ ਕੇ, ਅੱਧਾ ਪਿੱਛੇ ਬਾਤ ਦੇਖ ਲਓ, ਪਿੱਛੇ ਰਹਿ ਗਈਆਂ ਚਾਰ ਪੰਜ ਸਾੜ ਬਾਪੂ ਨੂੰ ਲਾਗਾ। ਚੱਕ ਦੇ ਕੰਮ।
ਜੇ ਬਾਬੂ ਪਹਿਲੇ ਹੀ ਸਲਾਹ ਦੇ ਦਿੰਦਾ ਨਾ, ਇੰਨਾ ਡੀਜ਼ਲ ਫੂਕ ਗਿਆ, ਇੰਨਾ ਡੀਜ਼ਲ ਫੂਕਿਆ ਦਾ ਪੰਜ ਸੌ ਦਾ ਡੀਜ਼ਲ ਫੂਕੋਤਾ। ਇਹ ਕੰਮ ਨੂੰ ਜ਼ਿਆਦਾ ਸੁਹਾਗਾ ਮਾਰਨ ਨੂੰ ਜ਼ਿਆਦਾ ਟਾਈਮ ਲੱਗਾ, ਦੁਬਾਰੇ ਪਾਉਣਾ ਪਿਆ। ਪਰ ਕੋਈ ਨਾ, ਗਾਹ ਨੂੰ ਅਕਲ ਆ ਗਈ ਹੁਣ। ਆ ਜਾਓ ਫਿਰ ਮੁੰਡੇ, ਮੈਂ ਤੁਹਾਨੂੰ ਲੈ ਕੇ ਚੱਲਦਾ ਆਪਣੇ ਵਾਈਟੀ ਸਟੂਡੀਓ 'ਚ। ਤੇ ਆਜੋ, ਤੇ ਆਹ ਕੱਲ੍ਹ ਦਾ ਵਲੌਗ ਆ, ਇਹ ਅੱਜ ਦਾ ਵਲੌਗ ਆ, ਤੇ ਇਹਦੇ ਵਿਊ ਦੇਖ ਲਓ, ਤੇ ਆ ਪਹਿਲਾਂ ਦਾ ਵਲੌਗ ਆ। ਤੇ ਹੁਣ ਚੱਲਦੇ ਆ ਆਪਾਂ ਮੇਰੇ YouTube ਤੇ, ਤੇ ਉੱਥੇ ਤੁਹਾਨੂੰ ਮੈਂ ਆਪਣਾ ਚੈਨਲ ਦਿਖਾਉਂਦਾ। ਤੇ ਚੈਨਲ ਤੇ ਆ ਗਿਆ ਤੇ ਦੇਖ ਲਓ ਵਿਊ। ਤੇ ਚਲੋ ਜਿਹੜੇ ਆਉਂਦੇ ਹੀ ਆਉਂਦੇ ਆ। ਤੇ ਦੋ ਸਾਲ ਮੈਨੂੰ ਮਿਹਨਤ ਕਰਦੇ ਨੂੰ ਹੋ ਗਏ, ਤੇ ਇੱਕ ਸੌ ਪਚਾਨਵੇਂ ਵੀਡੀਓ ਹੋ ਗਈ ਆ ਮੇਰੇ ਚੈਨਲ 'ਤੇ, ਤੇ ਵਿਊ ਬੜੇ ਘੱਟ ਆਉਂਦੇ ਆ, ਤਾਂ ਜੋ ਕਿ ਹਜੇ ਤੱਕ ਆਪਣੇ ਹਜ਼ਾਰ ਸਬਸਕ੍ਰਾਈਬਰ ਵੀ ਨਹੀਂ ਹੋਏ। ਤੇ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਆ, ਤੇ ਵੱਧ ਤੋਂ ਵੱਧ ਆਪਣਾ ਸਹਿਯੋਗ ਦਿਓ ਤੇ ਆਪਣੇ ਮੇਰੇ ਹਜ਼ਾਰ ਸਬਸਕ੍ਰਾਈਬਰ ਕਰੋ ਜਲਦੀ ਤੋਂ ਜਲਦੀ। ਤੇ ਸਾਰਿਆਂ ਨੂੰ ਰਿਕੁਐਸਟ ਆ ਮੇਰੀ। ਤੇ ਆਪਾਂ ਹੋਰ ਤਾਂ ਬਹੁਤ ਵਧੀਆ ਕੰਟੈਂਟ ਬਣਾਉਣੇ ਦੀ ਮੈਂ ਕੋਸ਼ਿਸ਼ ਕਰਦਾ, ਜਿਹੜਾ ਆਪਾਂ ਰੈਗੂਲਰ ਵਲੌਗ ਨਹੀਂ ਲੈ ਕੇ ਆਉਂਦੇ, ਮੈਂ ਉਹਨੂੰ ਦੁਬਾਰੇ। ਤੇ ਚਲੋ ਫਿਰ ਮੁੰਡੇ ਵਲੌਗ ਨੂੰ ਕਰਦੇ ਹਾਂ ਅੱਜ ਐਂਡ। ਤੇ ਕਾਫੀ ਬਹੁਤ ਦਿਨਾਂ ਬਾਅਦ ਅੱਜ ਮੈਂ ਜਿਹੜੀ ਪਿੱਛੇ ਤੋਂ ਵਲੌਗ ਖਤਮ ਕਰਨ ਵਾਸਤੇ ਜਿਹੜੀ ਲਾਸਟ ਐਂਟਰ ਹੁੰਦੀ ਐਂਟਰੋ ਅੱਜ ਮੈਂ ਉਹ ਕਰਨ ਲੱਗਿਆ। ਮੈਨੂੰ ਬਹੁਤ ਯਾਦ ਆ, ਮੈਂ ਕਾਫੀ ਟਾਈਮ ਹੋ ਗਿਆ ਜਿਹੜੇ ਮੈਂ ਹੁਣ ਬਾਅਦ ਚ ਲਾਸਟ 'ਤੇ ਬੋਲਦਾ ਹੀ ਵਲੌਗ ਇੱਦਾਂ ਹੀ ਕੰਪਲੀਟ ਕਰ ਦੇਣਾ। ਤੇ ਹੁਣ ਮੈਂ ਸ਼ਾਇਦ ਭੁੱਲ ਵੀ ਗਿਆ, ਮੈਂ ਦੁਬਾਰੇ ਕੋਸ਼ਿਸ਼ ਕਰਦਾ। ਤੇ ਦੁਬਾਰੇ ਕਿੱਦਾਂ ਕਹਿੰਦਾ ਹੁੰਦਾ ਸੀਗਾ ਮੈਂ? ਤੇ ਹਾਂਜੀ ਫਿਰ ਮੁੰਡਿਓ, ਅੱਜ ਦਾ ਵਲੌਗ ਇੱਥੇ ਤੱਕ ਹੀ। ਜੇ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਚੈਨਲ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮੁੰਡੇ ਮਿਨੀ ਵਲੌਗ ਕਰਦੇ ਆ ਮੈਂ ਸਟਾਰਟ, ਤੇ ਮੈਂ ਇੱਕ ਦੇਖਦਾ ਇੱਕ ਅੱਧਾ ਇੱਕ ਅੱਧਾ ਹੀ ਪਾਉਂਗਾ ਮੈਂ ਆਪਣਾ YouTube 'ਤੇ ਸ਼ਾਰਟਸ 'ਚ, ਤੇ ਤੁਸੀਂ ਉਹ ਦੇਖ ਲਿਓ। ਤੇ ਉਸ ਤੋਂ ਬਾਅਦ ਮੈਂ ਬਾਕੀ ਪਾਉਂਗਾ ਇੰਸਟਾਗ੍ਰਾਮ 'ਤੇ। ਆਪਾਂ ਉੱਥੇ ਵੈਬ ਸੀਰੀਜ਼ ਚਲਾਵਾਂਗੇ ਇੱਕ, ਤੇ ਰੋਜ਼ ਦੀ ਰੋਜ਼ ਉੱਥੇ ਪਾਵਾਂਗੇ, ਤੇ ਆਪਾਂ ਚੈਲੰਜ ਬਣਾਵਾਂਗੇ ਕਿ ਹਾਂ ਉੱਥੇ ਕਿੰਨੇ ਦਿਨਾਂ 'ਚ ਆਪਾਂ ਕੀ ਇੰਨੇ ਕੁਛ ਵੀ ਹਜੇ ਇੱਕ ਅੱਧਾ ਵਲੋਗ ਪਾ ਕੇ ਆਪਾਂ ਦੇਖਦੇ ਹਾਂ ਟਰਾਈ ਕਰਕੇ, ਉਸ ਤੋਂ ਬਾਅਦ ਚਲਾਵਾਂਗੇ, ਠੀਕ ਆ। ਤੇ ਤੁਸੀਂ ਸਾਰਿਆਂ ਨੇ ਮੈਨੂੰ ਸਹਿਯੋਗ ਦੇਣਾ, ਤੇ ਆਪਣੇ ਚੈਨਲ ਸੇਮ ਟੂ ਸੇਮ ਆ ਮਨਦੀਪ ਜੇਸੀ ਵਲੋਗ, ਤਿੰਨ ਚਾਰ ਹਜ਼ਾਰ ਆਪਣੇ ਫੋਲੋਵਰਸ ਆ ਉੱਥੇ, ਬਹੁਤ ਪਿਆਰ ਕਰਦੇ ਆ ਮੁੰਡੇ, ਤੁਸੀਂ ਵੀ ਪਿਆਰ ਕਰਨਾ, ਠੀਕ ਆ। ਤੇ ਚਲੋ ਜਾਓ ਫਿਰ ਕਰ ਲਓ ਫੋਲੋ ਜਿਨ੍ਹਾਂ ਨੇ ਨਹੀਂ ਕੀਤਾ ਆ। ਚੱਕੋ ਫਿਰ, ਮਿਲਦੇ ਆ ਮੁੰਡੇ ਕੱਲ੍ਹ ਨੂੰ ਫਿਰ ਇੱਕ ਹੋਰ ਨਵੇਂ ਵਲੋਗ ਦੇ ਵਿੱਚ।